ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਬਹੁਤ ਅਹਿਮ ਗੱਲਾਂ ਕਰਾਂਗੇ। ਕੁਝ ਐਸੀਆਂ ਗੱਲਾਂ ਕਰਾਂਗੇ ਜੋ ਸਾਡੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਨੇ। ਜੇ ਉਹਨਾਂ ਗੱਲਾਂ ਨੂੰ ਅਸੀਂ ਨੇ ਜ਼ਿੰਦਗੀ ਵਿੱਚ ਅਪਣਾ ਲਿਆ ਤਾਂ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਬਸ ਤੁਸੀਂ ਸਾਰੀ ਕਥਾ ਲਾਸਟ ਤੱਕ ਸਰਵਣ ਕਰਨੀ ਹੈ, ਕਿਉਂਕਿ ਜਦੋਂ ਅਸੀਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਕੁਝ ਗੱਲਾਂ ਸਾਡੇ ਪੱਲੇ ਨਹੀਂ ਪੈਂਦੀਆਂ। ਕੱਲੀ ਕੱਲੀ ਗੱਲ ਨੂੰ ਧਿਆਨ ਨਾਲ ਸੁਣਨਾ ਹੈ ਤਾਂ ਜੋ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆ ਸਕਣ, ਤੰਗੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਸਕਣ। ਸੋ ਪਿਆਰੇ ਖਾਲਸਾ ਜੀ, ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਅਤੇ ਸਾਹਮਣੇ ਬੈਠੀਆਂ ਬੀਬੀਆਂ ਤੇ ਵੀਰਾਂ ਨੂੰ ਬੇਨਤੀ ਹੈ ਕਿ ਗੱਲਾਂ ਵਿੱਚ ਆਪਣਾ ਸਮਾਂ ਵਿਅਰਥ ਨਾ ਕਰਿਓ। ਕੱਲੀ ਕੱਲੀ ਗੱਲ ਆ ਉਹ ਧਿਆਨ ਨਾਲ ਸੁਣਿਓ। ਜੋ ਸਾਡੀ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਸਟ ਤੱਕ ਸੁਣਿਓ। ਜਿਹੜੇ ਸਾਡੇ ਵੀਰ ਭੈਣ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਵਾਲੀ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੇ ਬੜੀ ਆਸਾਨੀ ਨਾਲ ਪਹੁੰਚ ਜਾਵੇ। ਆਓ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਖਾਲਸਾ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਸਮੇਂ ਵਿੱਚ ਪਹੁੰਚੇ ਹੋਏ ਬੜੇ ਹੀ ਸਾਧੂ ਸੰਤ ਹੋਏ। ਉਹਨਾਂ ਸਾਧੂ ਸੰਤਾਂ ਕੋਲ ਕੋਈ ਵੀ ਆਪਣੀ ਮੁਸ਼ਕਲ ਲੈ ਕੇ ਜਾਂਦਾ ਤਾਂ ਸਾਧੂ ਸੰਤ ਉਹਦੀ ਮੁਸ਼ਕਲ ਦਾ ਹੱਲ ਕਰ ਦਿੰਦੇ। ਲੋਕ ਰੋਂਦੇ ਸੰਤ ਜੀ ਕੋਲ ਆਉਂਦੇ ਤੇ ਹੱਸਦੇ ਹੱਸਦੇ ਆਪਣੇ ਘਰਾਂ ਨੂੰ ਵਾਪਸ ਜਾਂਦੇ। ਕਹਿੰਦੇ ਉਹ ਸੰਤ ਜੀ ਦੇ ਵਿੱਚ ਇੱਕ ਖਾਸੀਅਤ ਸੀ, ਉਹ ਕਦੇ ਵੀ ਇੱਕ ਥਾਂ ਤੇ ਟਿਕ ਕੇ ਨਹੀਂ ਸੀ ਬੈਠਦੇ। ਉਹ ਪਿੰਡ-ਪਿੰਡ ਜਾ ਕੇ ਲੋਕਾਂ ਦਾ ਭਲਾ ਕਰਦੇ ਰਹਿੰਦੇ ਸੀ। ਉਹ ਜਿਹੜੇ ਵੀ ਪਿੰਡ ਦੇ ਵਿੱਚ ਜਾਂਦੇ, ਇੱਕ ਜਾਂ ਦੋ ਮਹੀਨਿਆਂ ਤੋਂ ਵੱਧ ਨਹੀਂ ਸੀ ਰੁਕਦੇ। ਉਹ ਹਰ ਗਲੀ ਮੁਹੱਲੇ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਰਹਿੰਦੇ। ਜੇ ਕੋਈ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਲੈ ਜਾਂਦਾ ਤਾਂ ਉਹ ਘਰੇ ਵੀ ਚਲੇ ਜਾਂਦੇ ਸੀ। ਬਸ ਇੰਨਾ ਹੀ ਲੋਕਾਂ ਦੀ ਤੁਰ ਫਿਰ ਕੇ ਭਲਾ ਕਰਦੇ ਸੀ। ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ, ਉਹਨਾਂ ਦਾ ਹੱਲ ਕਰਦੇ। ਇਸ ਤਰ੍ਹਾਂ ਹੀ ਸੰਤ ਜੀ ਦੀ ਜ਼ਿੰਦਗੀ ਚੱਲ ਰਹੀ ਸੀ। ਦੋ ਵਕਤ ਦਾ ਪ੍ਰਸ਼ਾਦਾ ਮਿਲਦਾ ਤਾਂ ਮਾਲਕ ਦਾ ਸ਼ੁਕਰਾਨਾ ਕਰਦੇ। ਖਾਲਸਾ ਜੀ, ਇੱਕ ਉਹ ਕਿਸੇ ਸ਼ਹਿਰ ਵਿੱਚ ਗਏ। ਸ਼ਹਿਰ ਦੇ ਵਿੱਚ ਗਿਆਂ ਨੂੰ ਉਹਨਾਂ ਨੂੰ ਅਜੇ ਦਸ ਕੁ ਦਿਨ ਹੋਏ ਸੀ। ਉਹਨਾਂ ਦੇ ਕੋਲ ਇੱਕ ਵਿਅਕਤੀ ਆਇਆ। ਉਹ ਵਿਅਕਤੀ ਬੜਾ ਹੀ ਦੁਖੀ ਤੇ ਪਰੇਸ਼ਾਨ ਸੀ।
ਉਹ ਸੰਤ ਵਿਅਕਤੀ ਉਹ ਵਿਅਕਤੀ ਸੰਤ ਜੀ ਨੂੰ ਕਹਿਣ ਲੱਗਿਆ ਕਿ ਬਾਬਾ ਜੀ, ਮੈਂ ਸੁਣਿਆ ਹੈ ਕਿ ਤੁਸੀਂ ਹਰ ਮੁਸ਼ਕਿਲ ਦਾ ਹੱਲ ਮਿੰਟਾਂ ਸਕਿੰਟਾਂ ਵਿੱਚ ਕਰ ਦਿੰਦੇ ਹੋ। ਮੈਂ ਵੀ ਆਪਣੀ ਜ਼ਿੰਦਗੀ ਤੋਂ ਬੜਾ ਦੁਖੀ ਹਾਂ, ਮੇਰੀਆਂ ਮੁਸ਼ਕਲਾਂ ਦੇ ਵੀ ਹੱਲ ਮੈਨੂੰ ਦੱਸੋ। ਤਾਂ ਸੰਤ ਜੀ ਉਹਨੂੰ ਕਹਿਣ ਲੱਗੇ, ਪੁੱਤਰ ਜੀ, ਤੁਸੀਂ ਮੈਨੂੰ ਆਪਣੇ ਦੁੱਖ ਦੱਸੋ, ਆਪਣੀਆਂ ਮੁਸ਼ਕਿਲਾਂ ਦੱਸੋ, ਮੈਂ ਤੈਨੂੰ ਉਹਨਾਂ ਦੇ ਹੱਲ ਦੱਸਾਂਗਾ। ਤਾਂ ਖਾਲਸਾ ਜੀ, ਉਸ ਵਿਅਕਤੀ ਨੇ ਆਪਣੇ ਦੁੱਖ ਦੱਸਣੇ ਸ਼ੁਰੂ ਕਰ ਦਿੱਤੇ। ਉਸਨੇ ਸਭ ਤੋਂ ਵੱਡਾ ਦੁੱਖ ਦੱਸਿਆ ਕਿ ਸੰਤ ਜੀ, ਮੈਂ ਬੜੀ ਹੀ ਮਿਹਨਤ ਕਰਦਾ ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਦਾ ਹਾਂ, ਮੈਂ ਜ਼ਿੰਦਗੀ ਵਿੱਚ ਵਾਧੇ ਲਈ ਬੜੀ ਮਿਹਨਤ ਕਰਦਾ ਹਾਂ, ਪਰ ਮੈਨੂੰ ਘਾਟਾ ਹੀ ਘਾਟਾ ਪੈ ਰਿਹਾ ਹੈ। ਇਸ ਕਰਕੇ ਮੈਂ ਬੜਾ ਦੁਖੀ ਤੇ ਪਰੇਸ਼ਾਨ ਰਹਿੰਦਾ ਹਾਂ, ਪਰ ਮੈਨੂੰ ਕੰਮ ਕਾਰ ਵਿੱਚ ਖੁਸ਼ੀ ਨਹੀਂ ਹੁੰਦੀ। ਕਈ ਵਾਰ ਮੈਨੂੰ ਕਿਸੇ ਕੰਮਕਾਰ ਵਿੱਚ ਵਾਧਾ ਵੀ ਹੋ ਜਾਂਦਾ, ਪਰ ਮੈਨੂੰ ਖੁਸ਼ੀ ਨਹੀਂ ਮਹਿਸੂਸ ਹੁੰਦੀ। ਮਨ ਦੇ ਵਿੱਚ ਕਿਸੇ ਕੋਨੇ 'ਚ ਕਮੀ ਜਿਹੀ ਖਲਦੀ ਰਹਿੰਦੀ ਹੈ, ਮਨ ਖੁਸ਼ ਨਹੀਂ ਰਹਿੰਦਾ। ਤਾਂ ਸੰਤ ਜੀ ਨੇ ਕਿਹਾ ਕਿ ਇਹ ਤੇਰੀ ਮੁਸ਼ਕਿਲ ਬਾਹਲੀ ਵੱਡੀ ਨਹੀਂ ਹੈਗੀ, ਇਹ ਮੁਸ਼ਕਿਲ ਦਾ ਹੱਲ ਮੈਂ ਤੈਨੂੰ ਹੁਣੇ ਦੱਸ ਦਿੰਨਾ, ਪਰ ਕਰਨਾ ਤੈਨੂੰ ਪੈਣਾ। ਤਾਂ ਖਾਲਸਾ ਜੀ, ਸੰਤ ਜੀ ਨੇ ਉਸ ਨੂੰ ਕਿਹਾ, ਤੇਰੇ ਕੰਮਾਂ ਦੇ ਵਿੱਚ, ਤੇਰੀ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਕਮੀ ਤੈਨੂੰ ਲੱਗਦੀ ਹੈ, ਇਸ ਦੇ ਵਿੱਚ ਪੁੱਤਰ ਜੀ ਤੈਨੂੰ ਅਸੀਸਾਂ ਦੀ ਲੋੜ ਹੈ, ਤੈਨੂੰ ਅਸੀਸਾਂ ਦੀ ਕਮੀ ਹੈ, ਤੈਨੂੰ ਆਪਣੇ ਆਪ ਦੇ ਲਈ ਦੁਆਵਾਂ ਦੀ ਲੋੜ ਹੈ, ਤੈਨੂੰ ਆਪਣੇ ਲਈ ਅਸੀਸਾਂ ਤੇ ਦੁਆਵਾਂ ਇਕੱਠੀਆਂ ਕਰਨੀਆਂ ਪੈਣਗੀਆਂ। ਅੱਗੋਂ ਉਹ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਮੈਂ ਤਾਂ ਬਹੁਤ ਭਲਾ ਕਰਦਾ ਹਾਂ, ਮੈਂ ਧਾਰਮਿਕ ਸਥਾਨਾਂ ਉੱਤੇ ਲੋੜਵੰਦ ਗਰੀਬਾਂ ਦੀ ਮਦਦ ਕਰਦਾ ਹਾਂ, ਮੈਂ ਕਿਸੇ ਨੂੰ ਪੈਸੇ ਦਾਨ ਕਰਦਾ ਹਾਂ, ਕਿਸੇ ਨੂੰ ਕੱਪੜੇ ਦਾਨ ਕਰਦਾ ਹਾਂ, ਕਈਆਂ ਨੂੰ ਰੋਟੀ ਵੀ ਖਵਾਉਂਦਾ ਹਾਂ। ਲੋਕ ਮੇਰੇ ਤੋਂ ਖੁਸ਼ ਵੀ ਹੁੰਦੇ ਨੇ, ਮੈਨੂੰ ਅਸੀਸਾਂ ਵੀ ਦਿੰਦੇ ਨੇ, ਲੋਕ ਮੈਨੂੰ ਦੁਆਵਾਂ ਵੀ ਦਿੰਦੇ ਨੇ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੈਨੂੰ ਅਸੀਸਾਂ ਦੀ ਕਮੀ ਹੈ। ਤਾਂ ਸੰਤ ਜੀ ਕਹਿਣ ਲੱਗੇ ਕਿ ਹਾਂ ਪੁੱਤਰ ਜੀ, ਮੈਂ ਸਹੀ ਕਹਿ ਰਿਹਾ ਹਾਂ, ਤੁਹਾਨੂੰ ਹੋਰ ਦੁਆਵਾਂ ਅਸੀਸਾਂ ਦੀ ਲੋੜ ਹੈ। ਤਾਂ ਉਹ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਮੈਂ ਇਨਸਾਨਾਂ ਦਾ ਬਹੁਤ ਭਲਾ ਕਰਕੇ ਦੇਖ ਲਿਆ, ਹੁਣ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਕਿਸੇ ਪਸ਼ੂ ਦਾ ਭਲਾ ਕਰਕੇ ਦੇਖ ਲੈਂਦਾ ਹਾਂ। ਤਾਂ ਸੰਤ ਜੀ ਨੇ ਅੱਗੋਂ ਕਿਹਾ ਕਿ ਠੀਕ ਹੈ, ਜੇ ਤੂੰ ਅੱਜ ਤੱਕ ਇਨਸਾਨਾਂ ਦਾ ਬਹੁਤ ਭਲਾ ਕਰ ਲਿਆ ਤਾਂ ਤੂੰ ਅੱਜ ਤੋਂ ਐ ਕਰ, ਤੂੰ ਜਾਨਵਰਾਂ ਦਾ ਭਲਾ ਕਰਕੇ ਦੇਖ। ਤਾਂ ਸੰਤ ਜੀ ਨੇ ਉਸ ਨੂੰ ਇੱਕ ਜੁਗਤ ਦੱਸੀ। ਸੰਤ ਜੀ ਕਹਿੰਦੇ, ਜਦੋਂ ਤੂੰ ਆਪਣੇ ਘਰੋਂ ਕਿਸੇ ਵੀ ਕੰਮਕਾਰ ਵਾਸਤੇ ਜਾਵੇਂ ਤਾਂ ਨਾਲ ਰੋਟੀ ਪਕਾ ਕੇ ਲੈ ਕੇ ਜਾਇਆ ਕਰੀਂ। ਤਾਂ ਸੰਤ ਜੀ ਕਹਿੰਦੇ, ਤੈਨੂੰ ਜੋ ਵੀ ਰਸਤੇ ਦੇ ਵਿੱਚ ਜਾਨਵਰ ਮਿਲੇ ਉਹਨੂੰ ਰੋਟੀ ਖਵਾ ਕੇ ਜਾਇਆ ਕਰ।
ਜਿਉਂ-ਜਿਉਂ ਉਹ ਤੇਰੀ ਰੋਟੀ ਖਾਏਗਾ, ਤਿਉਂ-ਤਿਉਂ ਤੇਰਾ ਭਲਾ ਹੋਣਾ ਸ਼ੁਰੂ ਹੋ ਜਾਏਗਾ। ਤਾਂ ਖਾਲਸਾ ਜੀ, ਉਸ ਵਿਅਕਤੀ ਨੇ ਸੰਤ ਜੀ ਦੀ ਗੱਲ ਮੰਨ ਲਈ ਤਾਂ ਅਗਲੇ ਦਿਨ ਤੋਂ ਹੀ ਅਜਿਹਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਵੀ ਉਹ ਕਿਸੇ ਕੰਮਕਾਰ ਤੇ ਜਾਂਦਾ ਤਾਂ ਆਪਣੀ ਪਤਨੀ ਨੂੰ ਕਹਿਣਾ, ਮੈਨੂੰ ਪੰਜ ਸੱਤ ਫੁਲਕੇ ਤਿਆਰ ਕਰਕੇ ਦੇ ਦੇ, ਮੈਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਭਲਾ ਕਰਕੇ ਜਾਣਾ ਹੈ। ਤਾਂ ਖਾਲਸਾ ਜੀ, ਜਦੋਂ ਵੀ ਉਹ ਵਿਅਕਤੀ ਘਰੋਂ ਨਿਕਲਦਾ ਤਾਂ ਉਹਨੂੰ ਆਪਣੀ ਗਲੀ ਦੇ ਵਿੱਚ ਕਾਂ, ਕੁੱਤਾ, ਹੋਰ ਪਸ਼ੂ ਮਿਲ ਜਾਂਦੇ ਤਾਂ ਉਹਨਾਂ ਨੂੰ ਵੀ ਉਹ ਰੋਟੀ ਖਵਾਉਣ ਦੀ ਕੋਸ਼ਿਸ਼ ਕਰਦਾ। ਉਹ ਉਹਨਾਂ ਦੇ ਅੱਗੇ ਰੋਟੀ ਰੱਖਦਾ ਤੇ ਆਪਣੇ ਕੰਮਾਂ ਕਾਰਾਂ ਨੂੰ ਚਲਾ ਜਾਂਦਾ। ਪਰ ਕਹਿੰਦੇ ਅਜੇ ਦੋ ਤਿੰਨ ਦਿਨ ਹੀ ਹੋਏ ਸੀ, ਉਹ ਸੰਤ ਜੀ ਕੋਲ ਫਿਰ ਆ ਗਿਆ। ਤਾਂ ਉਹ ਸੰਤ ਜੀ ਨੂੰ ਕਹਿਣ ਲੱਗਿਆ ਕਿ ਸੰਤ ਜੀ, ਮੈਂ ਤੁਹਾਡੇ ਕਹੇ ਮੁਤਾਬਕ ਹੀ ਰੋਜ਼ ਕੰਮ ਕਰਦਾ ਹਾਂ, ਸਗੋਂ ਇੱਕ ਦੋ ਨਹੀਂ ਪੰਜ ਸੱਤ ਫੁਲਕੇ ਪਕਾ ਕੇ ਲੈ ਕੇ ਜਾਂਦਾ ਹਾਂ, ਤਾਂ ਮੈਂ ਆਪਣੀ ਗਲੀ ਦੇ ਵਿੱਚ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਸ਼ੂਆਂ ਨੂੰ ਖਵਾ ਦਿੰਦਾ ਹਾਂ। ਪਰ ਸੰਤ ਜੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਕੋਈ ਵੀ ਪਸ਼ੂ, ਕੋਈ ਵੀ ਕੁੱਤਾ ਮੇਰੇ ਹੱਥੋਂ ਰੋਟੀ ਛਕਦਾ ਹੀ ਨਹੀਂ। ਮੈਂ ਉਹਨਾਂ ਦੇ ਅੱਗੇ ਰੋਟੀ ਰੱਖ ਕੇ ਚਲਾ ਜਾਂਦਾ ਹਾਂ, ਪਰ ਹੈਰਾਨੀ ਦੀ ਗੱਲ ਇਹ ਹੈ, ਜਦੋਂ ਮੈਂ ਆ ਕੇ ਦੇਖਦਾ ਹਾਂ ਉਸ ਰੋਟੀ ਨੂੰ, ਉਸ ਪ੍ਰਸ਼ਾਦੇ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ ਹੁੰਦਾ। ਉਹ ਰੋਟੀ ਤੇ ਪ੍ਰਸ਼ਾਦਾ ਐਵੇਂ ਹੀ ਪਿਆ ਰਹਿੰਦਾ। ਇਸ ਕਰਕੇ ਮੈਂ ਬੜਾ ਦੁਖੀ ਹੋ ਗਿਆ ਹਾਂ। ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਤੋਂ ਕਿੱਥੇ ਗਲਤੀ ਹੋਈ ਹੈ। ਇਹ ਜਾਨਵਰ, ਇਹ ਪਸ਼ੂ ਪੰਛੀ ਮੇਰੇ ਹੱਥੋਂ ਪ੍ਰਸ਼ਾਦਾ ਛਕਣ ਲਈ ਤਿਆਰ ਹੀ ਨਹੀਂ। ਤਾਂ ਸੰਤ ਜੀ ਨੇ ਕਿਹਾ, ਇਹ ਗੱਲ ਹੈ ਤਾਂ ਚਲੋ ਆਪਾਂ ਫਿਰ ਜਾ ਕੇ ਦੇਖਦੇ ਹਾਂ। ਖਾਲਸਾ ਜੀ, ਅਗਲੇ ਦਿਨ ਸੰਤ ਜੀ ਵੀ ਉਹਦੇ ਨਾਲ ਚਲੇ ਗਏ। ਤਾਂ ਸੰਤ ਜੀ ਨੇ ਕਿਹਾ, ਤੂੰ ਮੇਰੇ ਸਾਹਮਣੇ ਇਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਦਿਖਾ। ਤਾਂ ਸੰਤ ਜੀ ਦੀ ਗੱਲ ਮੰਨ ਕੇ ਤਾਂ ਵਿਅਕਤੀ ਨੇ ਕੁੱਤੇ ਅੱਗੇ ਰੋਟੀ ਰੱਖ ਦਿੱਤੀ ਤਾਂ ਕੁੱਤੇ ਨੇ ਮੂੰਹ ਫੇਰ ਲਿਆ। ਫਿਰ ਗਾਂ ਦੇ ਅੱਗੇ ਰੋਟੀ ਕੀਤੀ ਤਾਂ ਗਾਂ ਨੇ ਮੂੰਹ ਫੇਰ ਲਿਆ। ਤਾਂ ਸੰਤ ਜੀ ਨੇ ਕਿਹਾ ਕਿ ਇਹ ਰੋਟੀ ਤੂੰ ਮੈਨੂੰ ਫੜਾ। ਜਦੋਂ ਸੰਤ ਜੀ ਨੇ ਉਹਨਾਂ ਨੂੰ ਰੋਟੀ ਪਾਈ ਤਾਂ ਦੋਨਾਂ ਨੇ ਹੀ ਰੋਟੀ ਖਾ ਲਈ। ਤੇ ਵਿਅਕਤੀ ਨੇ ਕਿਹਾ, ਸੰਤ ਜੀ, ਇਹ ਕੀ ਗੱਲ ਹੋਈ, ਮੇਰੇ ਕੋਲੋਂ ਰੋਟੀ ਖਾਧੀ ਨਹੀਂ, ਤੁਹਾਡੇ ਕੋਲੋਂ ਖਾ ਲਈ। ਮੇਰੇ ਕੋਲੋਂ ਕਿੱਥੇ ਗਲਤੀ ਹੋ ਗਈ, ਮੈਨੂੰ ਚਾਨਣਾ ਪਾਓ, ਮੈਨੂੰ ਦੱਸੋ। ਤਾਂ ਸੰਤ ਜੀ ਨੇ ਕਿਹਾ, ਮੈਂ ਨਹੀਂ ਇਹ ਗੱਲ ਦੱਸਣੀ ਤੈਨੂੰ, ਇਹ ਖੁਦ ਹੀ ਦੱਸਣਗੇ, ਇਹ ਤੈਨੂੰ ਆਪੇ ਹੀ ਦੱਸਣਗੇ ਕਿ ਇਹਨਾਂ ਨੇ ਤੇਰੇ ਹੱਥੋਂ ਰੋਟੀ ਕਿਉਂ ਨਹੀਂ ਖਾਧੀ। ਤਾਂ ਅੱਗੋਂ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਇਹ ਕਿਵੇਂ ਦੱਸ ਸਕਦੇ ਨੇ, ਇਹ ਕਿਹੜਾ ਬੋਲ ਸਕਦੇ ਨੇ? ਤਾਂ ਸੰਤ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇਹ ਪਸ਼ੂ ਪੰਛੀ ਸਾਡੇ ਦਿਲ ਦੀ ਗੱਲ ਸਮਝਦੇ ਨੇ।
ਤੇ ਆਪਣੇ ਦਿਲ ਦੀ ਗੱਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਉਹ ਵੱਖਰੀ ਗੱਲ ਹੈ ਕਿ ਆਪਾਂ ਇਹਨਾਂ ਦੀ ਦਿਲ ਦੀ ਗੱਲ ਨੂੰ ਸਮਝ ਨਹੀਂ ਪਾਉਂਦੇ। ਇਹ ਸਾਡੇ ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਇਹ ਸਾਡੇ ਮਨ ਨੂੰ ਪੜ੍ਹ ਲੈਂਦੇ ਨੇ। ਤਾਂ ਵਿਅਕਤੀ ਕਹਿਣ ਲੱਗਿਆ, ਪਰ ਸੰਤ ਜੀ, ਮੈਨੂੰ ਕਿਹੜੀ ਗੱਲ ਪਤਾ ਲੱਗੇ ਕਿ ਇਹ ਮੇਰੇ ਤੋਂ ਕਿਹੜੀ ਗੱਲ ਤੋਂ ਨਾਰਾਜ਼ ਨੇ, ਇਹ ਮੇਰੇ ਹੱਥੋਂ ਪ੍ਰਸ਼ਾਦਾ ਪਾਣੀ ਕਿਉਂ ਨਹੀਂ ਛਕਦੇ? ਤਾਂ ਸੰਤ ਜੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਇਹਨਾਂ ਦੇ ਮਨ ਨੂੰ ਪੜ੍ਹ ਲੈਂਦਾ ਹਾਂ। ਮੈਂ ਤੈਨੂੰ ਹੁਣੇ ਦੱਸਦਾ ਹਾਂ ਕਿ ਇਹ ਤੇਰੇ ਨਾਲ ਕਿਹੜੀ ਗੱਲੋਂ ਨਾਰਾਜ਼ ਨੇ। ਕਹਿੰਦੇ ਸਾਰ ਸੰਤ ਜੀ ਨੇ ਜਾਨਵਰਾਂ ਵੱਲ ਵੇਖਿਆ ਤੇ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਸਮਝਾਉਣਾ ਸ਼ੁਰੂ ਕੀਤਾ। ਤਾਂ ਸੰਤ ਜੀ ਨੇ ਕਿਹਾ ਕਿ ਇਹ ਵਿਅਕਤੀ ਆਪਣੇ ਸਵਾਰਥ ਲਈ ਸਾਡਾ ਭਲਾ ਕਰ ਰਿਹਾ ਹੈ। ਇਹ ਆਪਣੇ ਸਵਾਰਥ ਲਈ ਸਾਨੂੰ ਲੱਭ ਲੱਭ ਕੇ ਸਾਨੂੰ ਪ੍ਰਸ਼ਾਦਾ ਛਕਾ ਰਿਹਾ ਹੈ, ਪਰ ਜਦੋਂ ਅਸੀਂ ਇਹਦੇ ਘਰ ਦੇ ਵਿੱਚ ਗਲਤੀ ਨਾਲ ਚਲੇ ਜਾਂਦੇ ਜਾਈਏ ਤਾਂ ਇਸਦੇ ਪਰਿਵਾਰ ਵਾਲੇ ਸਾਨੂੰ ਡੰਡਾ ਮਾਰ ਕੇ ਉੱਥੋਂ ਭਜਾ ਦਿੰਦੇ ਨੇ। ਸਰਦੀਆਂ ਦੇ ਵਿੱਚ ਇਹ ਆਪ ਕੰਬਲ ਦੇ ਵਿੱਚ ਲੁਕੇ ਹੁੰਦੇ ਨੇ, ਪਰ ਜਦੋਂ ਅਸੀਂ ਇਹਨਾਂ ਦੇ ਘਰ ਵੜ ਜਾਈਏ ਤਾਂ ਇਹ ਸਾਨੂੰ ਉੱਥੋਂ ਠੰਡਾ ਪਾਣੀ ਪਾ ਕੇ ਭਜਾ ਦਿੰਦੇ ਨੇ। ਜੇ ਕਿਤੇ ਗਰਮੀ ਦੇ ਵਿੱਚ ਅਸੀਂ ਕਿਤੇ ਕੰਧ ਕੋਲੇ ਦੇ ਕੋਲ ਇਹਨਾਂ ਦੇ ਘਰ ਕੋਲ ਕਿਸੇ ਛਾਂ ਦੇ ਵਿੱਚ ਖੜ੍ਹ ਜਾਈਏ ਤਾਂ ਇਹ ਸਾਨੂੰ ਉੱਥੇ ਵੀ ਨਹੀਂ ਖੜ੍ਹਨ ਦਿੰਦੇ। ਤਾਂ ਅੱਜ ਇਹਦਾ ਆਪਣਾ ਸਵਾਰਥ ਹੈ ਤਾਂ ਇਹ ਅੱਜ ਸਾਨੂੰ ਰੋਟੀ ਖਵਾ ਰਿਹਾ ਹੈ, ਉਹਦਾ ਤਾਂ ਇਹ ਸਾਨੂੰ ਦੇਖ ਕੇ ਡੰਡੇ ਮਾਰਦੇ ਰਹਿੰਦੇ ਨੇ। ਤੇ ਅਸੀਂ ਇਸੇ ਤਰ੍ਹਾਂ ਅਸੀਂ ਇਹਦੇ ਹੱਥੋਂ ਅਸੀਂ ਇਸ ਕਰਕੇ ਅਸੀਂ ਇਹਦੇ ਹੱਥੋਂ ਪ੍ਰਸ਼ਾਦਾ ਨਹੀਂ ਖਾਧਾ। ਅਤੇ ਦੂਸਰੀ ਵੱਡੀ ਗੱਲ ਕਿ ਇਹ ਬਾਹਰ ਤਾਂ ਦਾਨ ਕਰਦਾ ਫਿਰਦਾ ਏ, ਘਰ ਦੇ ਵਿੱਚ ਇਸਦੇ ਬੁੱਢੇ ਮਾਂ-ਬਾਪ ਪਾਣੀ ਤੋਂ ਵੀ ਮੁਹਤਾਜ ਹੋ ਜਾਂਦੇ ਨੇ। ਕਈ ਵਾਰ ਇਹਨਾਂ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਨੇ, ਪਰ ਇਹ ਉਹਨਾਂ ਦੀ ਗੱਲ ਨਹੀਂ ਸੁਣਦਾ। ਉਹਨਾਂ ਦੇ ਕੋਲ ਦੀ ਇਹ ਚੁੱਪ ਕਰਕੇ ਲੰਘ ਜਾਂਦਾ ਹੈ। ਇਸ ਵਿਅਕਤੀ ਨੂੰ ਮਾਂ-ਬਾਪ ਦੀਆਂ ਜ਼ਰੂਰਤਾਂ ਨਹੀਂ ਦਿਸਦੀਆਂ। ਇਹ ਬਾਹਰ ਜਾ ਕੇ ਲੋਕਾਂ ਦਾ ਭਲਾ ਕਰਦਾ ਫਿਰਦਾ ਹੈ, ਇਸ ਕਰਕੇ ਇਹ ਸਾਨੂੰ ਚੰਗਾ ਨਹੀਂ ਲੱਗਦਾ। ਇਹਨੂੰ ਆਪਣੇ ਮਾਂ-ਬਾਪ ਦੀ ਕਦਰ ਨਹੀਂ ਹੈ, ਜਿਨ੍ਹਾਂ ਨੇ ਇਹਨੂੰ ਪਾਲ ਪੋਸ ਕੇ ਵੱਡਾ ਕੀਤਾ, ਕੰਮ ਕਾਰ 'ਤੇ ਲਵਾਇਆ, ਫਿਰ ਉਹਨਾਂ ਦੀ ਇਹ ਕਦਰ ਨਹੀਂ ਕਰਦਾ। ਇਹਦੇ ਕੋਲ ਉਹਨਾਂ ਦੇ ਲਈ ਸਮਾਂ ਨਹੀਂ ਹੈ। ਉਹਨਾਂ ਕੋਲ ਬੈਠਣ ਦੇ ਲਈ ਉਹਨਾਂ ਨੂੰ ਕਦੇ ਇਹ ਪੁੱਛਦਾ ਨਹੀਂ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਤਾਂ ਉਸ ਵਿਅਕਤੀ ਦਾ ਸਿਰ ਨੀਵਾਂ ਹੋ ਗਿਆ ਤੇ ਸੰਤ ਜੀ ਨੂੰ ਕਹਿਣ ਲੱਗਿਆ ਕਿ ਮੈਂ ਸਮਝ ਗਿਆ ਹਾਂ ਕਿ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਸੰਤ ਜੀ ਕਹਿੰਦੇ, ਪੁੱਤਰ, ਇਹ ਗੱਲਾਂ ਮੈਂ ਤੈਨੂੰ ਪਹਿਲੇ ਹੀ ਦਿਨ ਹੀ ਸਮਝਾ ਸਕਦਾ ਸੀ, ਪਰ ਜੇ ਮੈਂ ਤੈਨੂੰ ਇਹ ਪਹਿਲਾਂ ਦੱਸ ਦਿੰਦਾ ਤਾਂ ਤੈਨੂੰ ਯਕੀਨ ਨਹੀਂ ਸੀ ਆਉਣਾ। ਮੈਂ ਤੈਨੂੰ ਇੱਕ ਵਾਰ ਚਾਨਣਾ ਜ਼ਰੂਰ ਕਰਵਾਉਣਾ ਚਾਹੁੰਦਾ ਸੀ। ਖਾਲਸਾ ਜੀ, ਤੁਸੀਂ ਵੀ ਅੱਜ ਦੀ ਕਥਾ ਦਾ ਵਿਸ਼ਾ, ਉਸ ਦਾ ਨਿਚੋੜ ਸਮਝ ਹੀ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।